ਸਚਕਾਂਢੀ ਸ਼੍ਰੀ ਹਰਮੰਦਰ ਸਾਹਿਬ ਨੂੰ ਲਗਾਤਾਰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ ਜਿਸ ਤੋਂ ਬਾਅਦ ਤੀਸਰੀ ਧਮਕੀ ਸਵੇਰੇ ਆਈ ਹੈ ਜਿਸ ਵਿੱਚ ਕਿਹਾ ਗਿਆ ਹੈ ਕਿ ਆਰ ਡੀ ਐਕਸ ਨਾਲ ਉਡਾ ਦਿੱਤਾ ਜਾਵੇਗਾ ਇਨ੍ਹਾਂ ਧਮਕੀ ਭਰੀਆਂ ਈਮੇਲਾਂ ਤੋਂ ਬਾਅਦ ਪਾਈ ਗਰੇਵਾਲ ਨੇ ਚੇਤਾਵਨੀ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਚੜ ਕੇ ਆਏ ਨੂੰ ਤੇਗ ਤੇ ਨਿਵ ਕੇ ਆਏ ਨੂੰ ਦੇਗ ਸਿੱਖਾਂ ਦੇ ਇਤਿਹਾਸ ਦੀ ਇਹ ਗਾਥਾ ਰਹੀ ਹੈ ਨਾਲ ਹੀ ਉਹਨਾਂ ਨੇ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਸੰਗਤ ਪੈਰ ਰਹਿਤ ਹੋ ਕੇ ਸ਼੍ਰੀ ਦਰਬਾਰ ਸਾਹਿਬ ਉਹ ਦਰਸ਼ਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਸਭੇ ਥਾਵ ਨਹੀਂ ਤੁਝੇ ਆ ਸ੍ਰੀ ਹਰਮੰਦਰ ਸਾਹਿਬ ਦੁਨੀਆ ਭਰ ਤੋਂ ਲੋਕ ਸੰਗਾਲੂ ਬਣ ਕੇ ਵੀ ਆਉਂਦੇ ਨੇ ਯਾਤਰੀ ਬਣ ਕੇ ਵੀ ਆਉਂਦੇ ਨੇ ਚਾਰ ਦਵਾਜੇ ਖੁੱਲੇ ਆ ਗੁਰੂ ਆਗਿਆਸ ਜੀ ਦੇ ਦਰਬਾਰ ਦੇ ਹਰੇਕ ਨੂੰ ਉੱਥੇ ਖੜਨ ਨੂੰ ਬੈਠਨ ਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਆ ਕੇ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਇਹ ਪ੍ਰਾਪਤ ਕਰਦੇ ਆ ਇੱਕ ਅਲੌਕਿਕ ਆਨੰਦ ਵੀ ਪ੍ਰਾਪਤ ਕਰਦੇ ਆ ਮੈਂ ਦੇਖਿਆ ਕਿ ਜਿਹੜੇ ਵਿਦੇਸ਼ੀ ਲੋਕ ਆ ਜਿਨ੍ਹਾਂ ਨੂੰ ਸਾਡੇ ਧਰਮ ਜਾਂ ਫਲਸਫੇ ਬਾਰੇ ਨਹੀਂ ਪਤਾ ਜਦੋਂ ਉਹ ਦਰਸ਼ਨ ਕਰਕੇ ਜਾਂਦੇ ਆ ਜਦੋਂ ਉਹਨਾਂ ਨੂੰ ਸਵਾਲ ਪੁੱਛੀਏ ਤਾਂ ਉਹ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਆਨੰਦਮਈ ਜਿਹੜੀ ਭਾਵਨਾ ਵਾ ਉਹ ਇਸ ਗੱਲ ਦਾ ਇਜ਼ਹਾਰ ਕਰਦੀ ਆ ਕਿਉਂਕਿ ਇੱਥੇ ਨਾਨਕ ਤਾਂ ਬਾਣੀ ਚੱਲਦੀ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਵੱਡਾ ਫੁੱਲਪਾ ਦਿੱਤਾ ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਸ਼ਰਾਰਤਾਂ ਹੋ ਰਹੀਆਂ ਨੇ ਭਾਵੇਂ ਕਿ ਇਹ ਕਈ ਸਦੀਆਂ ਤੋਂ ਹੋ ਰਹੀਆਂ ਨੇ ਇੱਥੇ ਬਦਾਲੀ ਚੜ ਕੇ ਆਉਂਦਾ ਇੱਥੇ ਮਸਾ ਰੰਗਣ ਆਉਂਦਾ ਇੱਥੇ ਇੰਦਰਾ ਗਾਂਧੀ ਆਉਂਦੀ ਆ ਇੱਥੇ ਵੈਦਿਆਰਗੇ ਆਉਂਦੇ ਆ ਤੇ ਜਤ ਉਪਰਾਣ ਆਉਂਦੇ ਆ ਇਹ ਕਿੰਨੇ ਆਉਂਦੇ ਆ ਇੱਥੇ ਇੱਥੇ ਧਮਕਾਉਣ ਵੀ ਆਉਂਦੇ ਆ ਡਰਾਉਂ ਵੀ ਆਉਂਦੇ ਆ ਗੋਲੇ ਵੀ ਛੱਡਣ ਆਉਂਦੇ ਆ ਬੜਾ ਬੜਾ ਕੁਝ ਇੱਥੇ ਕੀਤਾ ਜਾਂਦਾ ਤੇ ਇੱਥੇ ਕਰੋਨਾ ਦਾ ਸਮਾਂ ਵੀ ਆਇਆ ਜਦੋਂ ਸਾਡੀ ਸਰਕਾਰ ਨੇ ਕਿਹਾ ਕਿ ਇਹ ਜਿਹੜੇ ਦਾ ਗੁਰੂ ਅੰਗਦ ਸਾਹਿਬ ਦੇ ਦਰਬਾਰ ਤੇ ਤੂਹਾਨ ਬੰਗ ਕਰਦੇ ਹੋ। ਪਰ ਨਹੀਂ ਕੀਤੇ ਗਏ। ਅੱਜ ਫੇਰ ਕੁਝ ਧਮਕੀ ਭਰੇ ਪੱਤਰ ਆਏ। ਪਹਿਲਾਂ ਆਇਆ ਦੁਬਾਰਾ ਫੇਰ ਆਇਆ। ਸੰਗਤ ਦੇ ਮਨ ਦੇ ਵਿੱਚ ਥੋੜਾ ਜਿਹਾ ਰੋਸ ਦਿਖਾਈ ਦਿੱਤਾ ਕਿ ਬੀਐਸਐਫ ਦੇ ਜਿਹੜੇ ਕੁੱਤੇ ਆ ਜਾਂ ਹੋਰ ਆ ਉਹ ਉਥੇ ਤਲਾਸ਼ੀ ਲੈ ਰਹੇ ਨੇ ਦਰਬਾਰ ਸਾਹਿਬ ਦੇ। ਅੰਦਰ ਪ੍ਰਿੰਸ ਜੀ ਤਾਂ ਨਹੀਂ ਕਹਿ ਸਕਦੇ ਚਲੋ ਸਰਾਵਾਂ ਵਾਲੇ ਪਾਸੇ ਦੀ ਸੰਗਤ ਨੂੰ ਚੰਗਾ ਨਹੀਂ ਲੱਗਿਆ ਤੇ ਮੈਨੂੰ ਵੀ ਮਨ ਤੇ ਥੋੜੀ ਜੀ ਚੀਜ਼ ਜਰੂਰ ਬਣੀ ਆ ਪਰ ਕੀ ਆ ਵੀ ਸਾਨੂੰ ਥੋੜਾ ਬਹੁਤ ਉਹਨਾਂ ਦਾ ਸਹਿਯੋਗ ਕਰਨਾ ਪੈਂਦਾ ਕੀ ਜੀ ਇੱਥੇ ਧਮਕੀ ਆਈ ਹੈ ਸਾਡੀ ਇੱਕ ਡਿਊਟੀ ਆ ਭਾਵੇਂ ਉਹਦੀ ਭਾਵਨਾ ਗਲਤ ਨਾ ਵੀ ਹੋਵੇ ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੋਈ ਸ਼ਰਾਰਤੀ ਸ਼ਕਤੀਆਂ ਕੰਮ ਕਰਦੀਆਂ ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਡਰਾਮ ਤੋ ਘਾਉਣ ਦੀ ਗੱਲ ਆਈ ਕਿਉਂ ਵੀ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਜਾਂ ਨਤਮਸਤਕ ਹੁੰਦੇ ਆ ਉਹ ਪਰ ਇੱਥੇ ਦਾ ਇੱਕ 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 ਕਹਾਵਤ ਆ ਇੱਕ ਨਾਰਾ ਵਾਂਗ ਬੋਲਾ ਵਾ ਕਹਿੰਦੇ ਵੀ ਜਿਹੜਾ ਚੜ ਕੇ ਆਉਂਦਾ ਉਹ ਤੇ ਹੈਗਾ ਜਿਹੜਾ ਨਿਗ੍ਹਾ ਦਾ ਹੁੰਦਾ ਉਹ ਤੇ ਹੈਗਾ ਇਹ ਸਿੱਖਾਂ ਦੀ ਜਿਹੜੀ ਸ਼ਾਨਾਮਤੀ ਇਤਿਹਾਸ ਦਾ ਗਵਾਹ ਹੈ ਸੂਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ ਇੱਥੇ ਲੜਾਈ ਲੱਗ ਵਾਲੇ ਯੋਧੇ ਆ ਇੱਥੇ ਹਰੇਕ ਚਾਹਾਂ ਦੇ ਦੁਸ਼ਮਣ ਨੂੰ ਉਹਨਾਂ ਨੂੰ ਵੰਗਾਰਨਾ ਉਹਨਾਂ ਨੂੰ ਸਬਕ ਸਿਵਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਆ ਪਰ ਇਹ ਕੋਈ ਸ਼ਰਾਰਤਾਂ ਜਿਹੜੀਆਂ ਜਾਣਬੁੱਝ ਕੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਇਹ ਜਿਹੜਾ ਡਰਾਵੇ ਦੀ ਹੰਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹੜੀ ਕਿ ਸਿੱਖੀ ਦੇ ਇਤਿਹਾਸ ਦਾ ਸਿੱਖੀ ਦੇ ਕਤਾਲ ਦਾ ਇਹ ਪੰਨਾ ਹੀ ਨਹੀਂ ਹੈ ਸੋ ਇਸ ਕਰਕੇ ਇਹੋ ਜਿਹੜੇ ਲੋਕ ਆ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਜੇ ਉਹਨਾਂ ਦੇ ਵਿੱਚ ਜਾਨ ਜਾਂ ਜ਼ਰੂਰਤ ਹੈਗੀ ਆ ਉਹ ਸਾਹਮਣੇ ਆਉਣ ਤੇ ਜੇ ਸਾਹਮਣੇ ਨਹੀਂ ਆ ਸਕਦੇ ਤਾਂ ਘੱਟੋ ਘੱਟ ਪੁਰਾਣਾ ਇਤਿਹਾਸ ਅਫਗਾਨੀਆਂ ਤੋਂ ਪੁੱਛ ਲਓ ਮੀਰ ਮੰਨੂਆਂ ਤੋਂ ਪੁੱਛ ਲਓ ਇੰਦਰਾ ਗਾਂਧੀ ਦੇ ਫਰਜ਼ੰਦ ਤੋਂ ਪੁੱਛ ਲਓ ਬਾਕੀ ਹੋਰ ਜਿੰਨੇ ਆ ਵੈਦਿਆਰਗੇ ਬਰਾੜਾਂ ਕਹਾਂਦੇ ਉਹਨਾਂ ਤੋਂ ਪੁੱਛ ਲਓ ਕੀ ਹਾਲਾਤ ਬਣੇ ਕਿੱਥੇ ਨੇ ਉਹ ਤੇ ਕੀ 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 ਹਾਲਾਤ ਹੈ ਉਹਨਾਂ ਦੇ ਸੋ ਗੁਰੂ ਕਿਰਪਾ ਕਰੇ ਸਭ ਨੂੰ ਸੁਵਤਿਭਾਸ਼ੇ ਕਿਸੇ ਤਰ੍ਹਾਂ ਦਾ ਡਰ ਤੇ ਕਿਸੇ ਤਰ੍ਹਾਂ ਦਾ ਭੈ ਕਰਨ ਦੀ ਸੰਗ ਨੂੰ ਕੋਈ ਲੋੜ ਨਹੀਂ ਕੁਝ ਮਜਬੂਰੀਆਂ ਹੁੰਦੀਆਂ ਪ੍ਰਸ਼ਾਸਨ ਦੀਆਂ ਜਿਹਦੇ ਲਈ ਸਾਨੂੰ ਜਿਹੜਾ ਕਿ ਉਹਨਾਂ ਦਾ ਸਹਿਯੋਗ ਦੇਣਾ ਪੈਂਦਾ ਸੋ ਸੰਗ ਦੀਆਂ ਭਾਂਦਾ ਹਾਂ ਸਰਕਾਰ ਕਰਦੇ ਆ ਫਿਰ ਕਹਿੰਦੇ ਆ ਵੀ ਚੜ ਕੇ ਆਏ ਨੂੰ ਤੇਗ ਤੇ ਨਮਕਿਆਏ ਨੂੰ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ